ਕਹਾਉਣਾ ਕੀ ਚਾਹੁੰਦੇ ਹੋ ਤੁਸੀਂ ਦੱਸੋ?
ਸਰ, ਅੱਜ ਤੁਸੀਂ ਆਏ ਹੋ ਕੀ?
ਹਾਂਜੀ,
FIR ਹੋਈ ਹੈ ਪੱਤਰਕਾਰ ਤੇ।
ਅੱਜ ਮੈਂ ਇੱਥੇ ਤਾਂ ਆਇਆ, ਕੱਲ੍ਹ ਸਵੇਰ ਜਦੋਂ ਮੈਂ ਉੱਠਿਆ ਸੀ, ਮੈਂ ਫੇਸਬੁੱਕ ਦੇਖੀ ਤਾਂ ਪਤਾ ਲੱਗਿਆ ਵੀ ਮਨਿੰਦਰਜੀਤ ਸਿੰਘ ਸਿੱਧੂ ਹੈ ਜਿਹੜਾ, ਉਹਦੇ ਤੇ ਇੱਥੋਂ ਦੇ ਬਲਕਾਰ ਸਿੰਘ MLA ਦੀ ਸ਼ਹਿ ਤੇ ਪਰਚਾ, ਝੂਠਾ ਪਰਚਾ ਦਰਜ ਹੋ ਗਿਆ। ਪਰ ਮੈਂ ਤੁਹਾਨੂੰ ਸਲੂਟ ਕਰਦਾ ਜਿਹੜੇ ਤੁਸੀਂ ਪ੍ਰੈਸ ਵਾਲੇ ਸਾਥੀ ਹੋ, ਖਾਸ ਕਰਕੇ ਮੇਰੇ ਗੱਲ ਦਾ ਗੁੱਸਾ ਨਾ ਕਰਿਓ। ਜਿਹੜੀ ਇੱਕ ਲੌਬੀ ਆ ਉਹ ਸਰਕਾਰੀ ਬਣੀ ਹੋਈ ਆ, ਚਾਹੇ ਉਹ ਦਿੱਲੀ 'ਚ ਆ ਚਾਹੇ ਪੰਜਾਬ 'ਚ ਆ। ਤੁਸੀਂ ਅੱਜ ਉਹ ਕਲਮਾਂ ਵਾਲੇ ਸਾਥੀ, ਉੱਚੀ ਜ਼ਮੀਰ ਵਾਲੇ ਸਾਥੀ ਇਸ ਵਿਸ਼ੇ ਤੇ ਇਕੱਠੇ ਹੋਏ ਹੋ, ਮੈਂ ਤੁਹਾਨੂੰ ਸਲਾਮ ਕਰਦਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇੱਕੋ ਹੀ ਗੱਲ ਕਹਿਣਾ, ਮੇਰੇ ਆਉਣ ਤੋਂ ਪਹਿਲਾਂ 3 ਤਰੀਕ ਦਾ ਪ੍ਰੋਗਰਾਮ ਉਲੀਕਿਆ ਗਿਆ। ਅਸਲ 'ਚ ਮੇਰੇ ਦਿਮਾਗ 'ਚ ਘੁਲਦੀ ਆਉਂਦੀ ਸੀ ਵੀ ਯਾਰ ਇਹ ਹਲਕਾ ਪੱਧਰ ਦੀ ਜਿਹੜਾ ਇਹਦਾ ਹਲਕਾ ਜਿਹਾ ਉਹਨੇ ਕਿਤੇ ਨੂਣ ਦਿੱਤਾ ਜਾਵੇ ਤਾਂ ਬਹੁਤ ਸੀ। ਚਲੋ ਉਲੀਕ ਲਿਆ ਤੁਸੀਂ ਸਾਰਿਆਂ ਨੇ, ਅਸੀਂ ਉਹ 'ਤੇ ਫੁੱਲ ਚੜਾਵਾਂਗੇ, ਜ਼ੋਰ ਲਾਵਾਂਗੇ, ਕਿਉਂਕਿ 4 ਤਰੀਕ ਨੂੰ ਅਸੀਂ ਚਾਲੇ ਪਾਉਣੇ ਆ ਚੰਡੀਗੜ੍ਹ ਨੂੰ, ਸਾਰਿਆਂ ਨੂੰ ਤੁਹਾਨੂੰ ਪਤਾ ਹੈ। ਇਸ ਕਰਕੇ ਅਸੀਂ ਕਹਿੰਦੇ ਉਦੋਂ ਪਹਿਲਾਂ ਪਹਿਲਾਂ ਇੱਕ ਸ਼ਗਨ ਜਿਹਾ ਤਾਂ ਹੋ ਜੇ। ਬਲਕਾਰ ਸਿੱਧੂ ਦੀ ਇੰਨੀ ਹੈਸੀਅਤ ਨਹੀਂ ਹੈਗੀ ਵੀ ਆਹ ਲੋਕਾਂ ਦਾ ਜਿਹੜਾ ਮਤਲਬ ਮੈਂ ਕਹੂੰਗਾ ਘਸੁੰਨ ਹੈ, ਇੱਕ ਇਹਦਾ ਘਸੁੰਨ ਵੀ ਉਹ ਝੱਲ ਲੇ। ਇਸ ਕਰਕੇ ਕੇਸ ਨੇ ਤਾਂ ਵਾਪਸ ਹੋਣਾ ਹੀ ਹੋਣਾ, ਕੋਈ ਰੌਲਾ ਨਹੀਂ ਹੈ। ਇਹਦੇ ਚ ਲੈਂਦੇ ਹੁੰਦੇ ਆ 5-7 ਕੁ ਦਿਨ, ਕਿਉਂਕਿ ਸਾਡੇ ਤੋਂ ਕਈ ਵਾਰੀ ਇਹਨਾਂ ਨੇ ਵਾਪਸ ਲਏ ਆ, ਕਈ ਵਾਰੀ ਕੇਸ ਪਾਏ ਆ, ਉਹ ਵਾਪਸ ਲੈਣ ਵਾਲੀ ਕਹਿੰਦੇ ਹੁੰਦੇ ਹਫ਼ਤਾ ਕੁ ਠਹਿਰ ਜਾਓ ਜੀ, ਕਾਰਵਾਈ ਪਾਉਣੀ ਹੁੰਦੀ ਆ, ਕੇਸ ਵਾਪਸ ਹੋਊਗਾ। ਪਰ ਇੱਕੋ ਹੀ ਬੇਨਤੀ ਆ ਮੇਰੀ, ਵੀਰ ਬਣ ਕੇ ਤੁਸੀਂ ਨਾ ਚਿਫਿਓ ਨਾ ਯਾਰ ਇਹਨਾਂ ਮੂਹਰੇ। ਸੱਚ ਜੇ ਚਿਫ ਗਿਆ ਕੱਲ੍ਹ ਨੂੰ ਫਿਰ ਸਾਡੀ ਵਾਰੀ ਆ। ਜਿਹੜੇ ਲੋਕਾਂ ਵਾਸਤੇ ਬੋਲਣ ਵਾਲੇ ਆ ਉਹਨਾਂ ਨੂੰ ਇਹਨਾਂ ਨੇ ਮਤਲਬ ਜੇਲ੍ਹਾਂ ਦਿਖਾਉਣ ਨੂੰ ਜੀ ਕਰਦਾ ਇਹਨਾਂ ਦਾ ਵੀ ਸਾਨੂੰ ਕੋਈ ਡਿੱਕਾ ਨਾ ਲੱਗੇ। ਮੈਂ ਤੁਹਾਡੀ ਇਹ ਕਲਮਾਂ ਨੂੰ ਸਲੂਟ ਕਰਦਾ, ਤੁਹਾਡੇ ਚੈਨਲਾਂ ਨੂੰ ਸਲੂਟ ਕਰਦਾ। ਇਹਨਾਂ ਦੀ ਚਮਚਾਗਿਰੀ ਨਾ ਕਰੋ ਸਰਕਾਰਾਂ ਦੀ ਜਾਂ ਜਿਹੜੇ ਸਰਮਾਏਦਾਰ ਆ, ਕਿਰਤੀ ਲੋਕਾਂ ਦੀ ਗੱਲ ਕਰੋ। ਤੇ ਮਨਿੰਦਰਜੀਤ ਕਰ ਰਿਹਾ ਸੀ, ਮੈਨੂੰ ਯਾਦ ਆਉਂਦਾ ਅੱਜ ਜਦੋਂ ਲੌਂਗੋਵਾਲ ਦੇ ਵਿੱਚ ਕਿਸਾਨ ਦਾ ਇੱਕ ਦਾ ਮਤਲਬ ਕਤਲ ਹੋ ਗਿਆ ਸੀ, ਤਾਂ ਇਹ ਯੋਧਾ ਹਨੇਰੀ ਉੱਥੇ ਖੜਾ ਸੀ। ਹੋਰ ਤੁਹਾਡੇ 'ਚ ਬਹੁਤ ਨੇ, ਮੈਂ ਇਕੱਲੇ ਦੀ ਗੱਲ ਤਾਂ ਤਾਂ ਕਰਾਂ ਕਿਉਂਕਿ ਉਹਨੂੰ ਮਤਲਬ ਸ਼ਗਨ ਉਹਨੂੰ ਪਹਿਲਾਂ ਪਏਗਾ ਇਕੱਲੇ ਨੂੰ। ਇਸ ਕਰਕੇ ਤੁਸੀਂ ਕਲਮਾਂ ਵਾਲੇ, ਜਾਗਦੀਆਂ ਜ਼ਮੀਰਾਂ ਵਾਲੇ ਸਾਡੀ ਇਸ ਬੇਨਤੀ ਨੂੰ ਮੰਨੋ, ਕਿਉਂਕਿ ਤੁਸੀਂ ਸਾਡੀ ਇੱਕ ਮੰਜੀ ਦਾ ਪਾਵਾ, ਚਾਰਾਂ ਚੋਂ ਇੱਕ ਪਾਵਾ। ਜੇ ਸਾਡਾ ਪਾਵਾ ਟੁੱਟ ਗਿਆ, ਪ੍ਰੈਸ ਜੇਲ੍ਹਾਂ 'ਚ ਭੇਜਤੀ। ਪਹਿਲਾਂ ਜਿਹੜੇ ਬੁੱਧੀਜੀਵੀ ਆ ਉਹ ਭਾਰਤ ਪੱਧਰ ਤੇ ਜੇਲ੍ਹਾਂ 'ਚ ਦਿੱਤੇ ਹੋਏ, ਕਿਉਂਕਿ ਉਹ ਲੋਕਾਂ ਦੀ ਗੱਲ ਕਰਦੇ ਸੀ। ਅੱਜ ਜਦੋਂ ਤੁਸੀਂ ਲੋਕਾਂ ਦੀ ਗੱਲ ਕਰਦੇ ਹੋ, ਤੁਹਾਡੇ ਤੇ ਵੀ ਉਹੀ ਹੱਥ ਸੰਘੀ ਨੂੰ ਆਉਣ ਲੱਗਿਆ। ਪਰ ਜਿੰਦਾਬਾਦ ਹੈ, ਜਿੰਦਾਬਾਦ ਆ ਕਿਸਾਨੀ, ਜਿੰਦਾਬਾਦ ਆ ਜਵਾਨੀ, ਜਿੰਦਾਬਾਦ ਆ ਕਲਮ। ਇਕਜੁੱਟ ਹੋਈਏ ਤੇ ਜਿਹੜਾ ਗੰਦਾ ਸੱਭਿਆਚਾਰ ਇਹਨਾਂ ਦਾ ਸਿਰਜਿਆ ਹੋਇਆ, ਰਿਸ਼ਵਤਾਂ, ਉਹੀ ਅਸੀਂ ਤਾਂ ਉਦੋਂ ਵੀ ਕਹਿੰਦੇ ਬਦਲਾਅ ਕਾਹਦਾ, ਬਦਲਾਅ ਤਾਂ ਬੰਦਿਆਂ ਦਾ ਹੀ ਆ, ਚਿਹਰਿਆਂ ਦਾ ਬਦਲਾਅ। ਉਹੀ ਹਫ਼ਤੇ ਆਉਂਦੇ ਆ, ਉਹੀ ਮਹੀਨੇ ਆਉਂਦੇ ਆ, ਉਹੀ ਦਬਕੇ ਆ ਪੁਲਿਸ ਦੇ ਝੂਠੇ, ਉਹੀ ਪਰਚੇ ਆ ਪਰਚਦੇ, ਕੋਈ ਬਦਲਾਅ ਨਹੀਂ ਹੈ। ਹੁਣ ਤੁਸੀਂ ਸਾਰੇ ਸਮਝ ਗਏ।
ਦਿੱਲੀ 'ਚ ਇਹਨਾਂ ਨਾਲ ਜਿਹੜਾ ਕੁਝ ਹੋ ਗਿਆ, ਹੁਣ ਇੱਥੇ ਵਾਲਾ ਨਾ ਹੋ ਜਾਣਾ, ਪਰ ਫੇਰ ਵੀ ਇੱਥੇ ਕੋਈ ਨਾ ਕੋਈ ਤਾਂ ਫੇਰ ਵੀ ਬੈਠੂਗਾ ਨਾ। ਪਰ ਆਪਣਾ ਕੰਮ ਇਹ ਹੈ ਜਿਹੜਾ ਇਕਜੁੱਟ ਹੋ ਕੇ ਆਪਾਂ ਕਰਨਾ, ਇਹੀ ਸਾਡਾ ਅਸਲੀ ਦਵਾਈ ਆ। ਇਕੱਠ ਲੋਹੇ ਦੀ ਲੱਠ, ਸਿਰ ਵਿੱਚ ਜ਼ਾਲਮ ਦੇ। ਧੰਨਵਾਦ।
ਅਸ਼ੋਕ ਕੰਬੋਜ, ਸੂਬਾ ਪ੍ਰਧਾਨ, ਪੰਜਾਬ ਕਿਸਾਨ ਸਭਾ। ਮਨਿੰਦਰ ਤੇ ਜੋ ਮੁਕੱਦਮਾ 23 ਨੰਬਰ ਮੁਕੱਦਮਾ ਦਰਜ ਕੀਤਾ ਗਿਆ ਰਾਮਪੁਰੇ 'ਚ, ਇਸ ਸਬੰਧ ਦੇ ਵਿੱਚ ਅਸੀਂ ਕੱਲ ਐਸਐਸਪੀ ਨੂੰ ਮਿਲੇ ਸੀ। ਐਸਐਸਪੀ ਦੀ ਬਾਡੀ ਲੈਂਗੁਏਜ ਤੋਂ ਪਤਾ ਲੱਗਦਾ ਵੀ ਇਹ ਪਰਚਾ ਅੱਜ ਜਾਂ ਕੱਲ ਖਾਰਜ ਹੋਇਆ ਲਓ। ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਵੇਵ ਚੱਲੀ, ਜਥੇਬੰਦੀਆਂ ਦਾ ਵਿੱਚ ਇਹਦੇ ਖਿਲਾਫ ਜਿਹੜਾ ਹੈ ਰੋਸ ਹੈ ਇਹਦੇ 'ਚ। ਪਰ ਹੁਣ ਗੱਲ ਅਗਲੀ ਕੀ ਹੈ ਵੀ ਅਗਲਾ ਅਸੀਂ ਮੁਕੱਦਮਾ ਦਰਜ ਕਰਾਉਣਾ ਹੈ ਬਲਕਾਰ ਸਿੱਧੂ ਤੇ। ਸਾਡਾ ਤਾਂ ਖਾਰਜ ਹੈ ਲਗਭਗ। ਬਲਕਾਰ ਸਿੱਧੂ ਨੇ ਸਾਡੀਆਂ ਮਾਵਾਂ ਦੇ ਖਿਲਾਫ, ਧੀਆਂ ਭੈਣਾਂ ਦੇ ਖਿਲਾਫ ਗਲਤ ਸ਼ਬਦਾਵਲੀ ਬੋਲੀ ਏ, ਪੱਗ ਦੇ ਖਿਲਾਫ ਗਲਤ ਸ਼ਬਦਾਵਲੀ ਬੋਲੀ ਏ। ਇਹ ਸੱਤਾ ਦੇ ਨਸ਼ੇ ਦੇ ਵਿੱਚ ਹੰਕਾਰੇ ਫਿਰਦੇ ਨੇ। ਜਿਵੇਂ ਰਾਤ ਨੂੰ ਪੈਗ ਲਾ ਕੇ ਕੋਈ ਸ਼ਰਾਬੀ ਨਸ਼ਾ ਚੜ ਜਾਂਦਾ ਹੈ, ਸਵੇਰੇ ਉਤਰ ਜਾਂਦਾ ਹੈ, ਉਸੇ ਤਰੀਕੇ ਦੇ ਨਾਲ ਇਹਨਾਂ ਤੇ ਸੱਤਾ ਦਾ ਨਸ਼ਾ ਚੜਿਆ ਹੋਇਆ ਹੈ। ਪ੍ਰੈਸ ਤੇ ਧੱਕੇਸ਼ਾਹੀ ਕਰ ਰਹੇ ਨੇ। ਪਹਿਲੀ ਨਹੀਂ, ਦੂਜੀ, ਤੀਜੀ ਕੋਸ਼ਿਸ਼ ਹੈ। ਪਹਿਲਾਂ ਸਰਕਾਰ ਬਣਦਿਆਂ ਦੇ ਨਾਲ ਇਹਨਾਂ ਪੇਜ ਬੰਦ ਕਰਾਏ, ਉਸ ਤੋਂ ਬਾਅਦ ਰੀਚਾਂ ਡਾਊਨ ਕਰਾਈਆਂ। ਅਸੀਂ ਪੂਰਨ ਰੂਪ ਦੇ ਵਿੱਚ ਪੰਜਾਬ ਕਿਸਾਨ ਸਭਾ ਵੱਲੋਂ ਸਾਡੇ ਵੀਰ ਮਨਿੰਦਰ ਦੇ ਨਾਲ ਖੜੇ ਹਾਂ ਔਰ ਅਸੀਂ ਸਿੱਧੂ ਦੇ ਖਿਲਾਫ ਪਰਚਾ ਦਰਜ ਕਰਾ ਕੇ ਹਟਾਂਗੇ ਜੀ।
ਮੇਰਾ ਨਾਮ ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਕਮੇਟੀ ਮੈਂਬਰ। ਜੋ ਅੱਜ ਅਸੀਂ ਇੱਥੇ ਇਕੱਠ ਰੱਖਿਆ, ਮਨਿੰਦਰਜੀਤ ਸਿੰਘ ਸਿੱਧੂ ਜਿਹੜਾ ਝੂਠਾ ਬਲਕਾਰ ਸਿੱਧੂ ਦੇ ਪੀਏ ਨੇ ਪਰਚਾ ਕਰਾਇਆ, ਉਹ ਰੱਦ ਕਰਾਉਣ ਖਾਤਰ ਅੱਜ ਇਕੱਠ ਕੀਤਾ ਤੇ ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਤੇ ਨਾਲ 3 ਤਰੀਕ ਦਾ ਪ੍ਰੋਗਰਾਮ ਲਿਖਿਆ ਗਿਆ ਤੇ ਜਿਹੜਾ ਐਸਐਸਪੀ ਦਫ਼ਤਰ ਇਕੱਠੇ ਹੋ ਕੇ ਤੇ ਬਲਕਾਰ ਸਿੱਧੂ ਦਾ ਪੁਤਲਾ ਫੂਕਣਾ ਤੇ ਨਾਲ ਕੀ ਆ ਮੰਗ ਅਸੀਂ ਇਹ ਵੀ ਕਰਦੇ ਹਾਂ, ਬਲਕਾਰ ਦੂਜਾ ਮਨਿੰਦਰ ਤੇ ਨਹੀਂ ਪਰਚਾ ਨਕੀਆ ਦਰਜ ਹੋਣਾ ਚਾਹੀਦਾ, ਨਕੀਆ ਬਲਕਾਰ ਸਿੱਧੂ ਤੇ ਪਰਚਾ ਦਰਜ ਹੋਣਾ ਚਾਹੀਦਾ। ਤੇ ਜਿਹੜਾ ਝੂਠਾ ਪਰਚਾ ਦਰਜ ਕਰਾਇਆ, ਇਕੱਲੇ ਮਨਿੰਦਰਜੀਤ ਸਿੰਘ ਤੇ ਨਹੀਂ, ਕਿਸੇ ਵੀ ਪੱਤਰਕਾਰ ਤੇ ਇਹ ਝੂਠਾ ਪਰਚਾ ਨਕੀਆ ਦਰਜ ਕਰਨਗੇ ਤਾਂ ਅਸੀਂ ਸਾਰੇ ਉਹਨਾਂ ਨਾਲ ਖੜੇਂਗੇ। ਪਹਿਲਾਂ ਸੈਂਟਰ ਸਰਕਾਰ ਨੇ ਬੁੱਧੀਜੀਵੀਆਂ ਤੇ ਝੂਠੇ ਪਰਚੇ ਪਾ ਕੇ ਜੇਲ੍ਹਾਂ ਛੱਟਿਆ ਤੇ ਉਸੇ ਲੀਹ ਤੇ ਪੰਜਾਬ ਸਰਕਾਰ ਜਿਹੜਾ ਭਗਵੰਤ ਮਾਨ ਤੁਰ ਪਿਆ। ਤੇ ਭਗਵੰਤ ਮਾਨ ਨੂੰ ਇਹ ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ, ਜਿਵੇਂ ਦਿੱਲੀ 'ਚ ਕੇਜਰੀਵਾਲ ਦਾ ਹਾਲ ਹੋਇਆ। ਤੇ ਜੇ ਐ ਝੂਠੇ ਪਾ ਕੇ ਲੋਕਾਂ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰੂਗਾ ਨਕੀਆ ਇੱਥੋਂ ਦੀ ਸਰਕਾਰ, ਆਪ ਸਰਕਾਰ, ਜਿਵੇਂ ਨਕੀਆ ਹਾਲ ਉਹਦਾ ਨਕੀਆ ਕੇਜਰੀਵਾਲ ਦਾ ਹੋਇਆ, ਉਵੇਂ ਭਗਵੰਤ ਮਾਨ ਦੀ ਸਰਕਾਰ ਦਾ ਹਾਲ ਹੋਊਗਾ। ਇਹ ਕੰਧ ਤੇ ਲਿਖਿਆ ਭਗਵੰਤ ਮਾਨ ਪੜ੍ਹ ਲੇ। ਤੇ ਲੋਕਾਂ ਦਾ ਜਿਹੜਾ ਥੜਾ ਨਕੀਆ ਪੱਤਰਕਾਰੀ ਜਿਹੜੀ ਸੱਚ ਦੀ ਆਵਾਜ਼ ਦਬਾਉਣ ਲੱਗੀ ਆ ਭਗਵੰਤ ਮਾਨ ਦੀ ਸਰਕਾਰ, ਇਹ ਨਾ ਦਬੇ ਨਾ ਦਬੂਗੀ ਤੇ ਨਾ ਕਿਸੇ ਪੱਤਰਕਾਰ ਦੀ ਆਵਾਜ਼ ਨੂੰ ਦਬਣ ਦੇਵਾਂਗੇ ਤੇ ਨਾ ਦਬ ਕੇ ਇਹ ਰਹੂਗੀ। ਇਹ ਨਕੀਆ ਝੂਠਾ ਪਰਚਾ ਜਿਹੜਾ ਇਹ ਰੱਦ ਕਰਨਾ ਪਊਗਾ ਹਰ ਹਾਲਤ। ਲੋਕ ਪੰਜਾਬ ਦੇ ਸੰਘਰਸ਼ੀ ਆ, ਇਹ ਨਕੀਆ ਇੱਥੋਂ ਆਵਾਜ਼ ਦਿੰਦੇ ਆ ਮੀਡੀਆ ਰਾਹੀਂ ਭਗਵੰਤ ਮਾਨ ਨੂੰ, ਇਹ ਪਰਚਾ ਜਿਹੜਾ ਝੂਠਾ ਲੋਕਾਂ ਦੀ ਆਵਾਜ਼ ਦਬਾਉਣ ਲੱਗੇ ਹੋਏ ਆ, ਇਹ ਆਵਾਜ਼ ਕਦੇ ਵੀ ਸੱਚ ਦੀ ਆਵਾਜ਼ ਜਿਹੜੀ ਨਹੀਂ ਦਬੂਗੀ।
ਭਾਜੀ, ਕੀ ਨਾਮ ਤੁਹਾਡਾ?
ਹੈ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੈਂ ਪੁਰਸ਼ੋਤਮ ਮਹਿਰਾਜ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਅੱਜ ਜਿਹੜਾ ਇਹ ਪ੍ਰੈਸ ਤੇ ਹਮਲੇ ਦੇ ਖਿਲਾਫ ਮਨਿੰਦਰਜੀਤ ਸਿੱਧੂ ਤੇ ਜਿਹੜਾ ਝੂਠਾ ਕੇਸ ਦਰਜ ਕਰਾਇਆ ਬਲਕਾਰ ਸਿੰਘ ਸਿੱਧੂ ਨੇ, ਉਹਦੇ ਖਿਲਾਫ ਅੱਜ ਜਿਹੜੀ ਇਹ ਮੀਟਿੰਗ ਹੋਈ ਆ ਉਹਦੇ 'ਚ ਅਸੀਂ ਹਿੱਸਾ ਲਿਆ। ਇਕੱਲਾ ਹਿੱਸਾ ਨਹੀਂ ਲਿਆ, ਕਿਉਂਕਿ ਸਾਡੇ ਕੋਲੇ ਵੀ ਬਹੁਤ ਇਸ ਤਰ੍ਹਾਂ ਦੇ ਇਹ ਬਲਕਾਰ ਸਿੱਧੂ ਦੇ ਖਿਲਾਫ ਕੇਸ ਆਏ ਵੇ ਆ ਵੀ ਜਿਹੜਾ ਇਹਨਾਂ ਦਾ ਦੜਾ, ਸੱਟਾ, ਜੂਆ ਤੇ ਨਾਲ ਹੋਰ ਨਿੱਕੇ ਨਿੱਕੇ ਕੰਮਾਂ ਤੇ ਮਤਲਬ ਲੋਕਾਂ ਤੋਂ ਦਬਾ ਕੇ ਪੈਸੇ ਲੈਣਾ, ਉਹੋ ਜਿਹੇ ਮਾਮਲੇ ਸਾਡੇ ਕੋਲ ਵੀ ਆਏ ਵੇ ਆ। ਇਸ ਲਈ ਅਸੀਂ ਮਤਲਬ ਅੱਜ ਵੀ ਇੱਥੇ ਵੀ ਵਿਸ਼ਵਾਸ ਦਿਵਾਇਆ ਵੀ ਇਹ ਲੋਕਾਂ ਦੀ ਜਿਹੜੇ ਕੋਈ ਪੱਤਰਕਾਰ ਲੋਕਾਂ ਦੀ ਗੱਲ ਕਰਦੇ ਉਹਨਾਂ ਦੀ ਜ਼ਬਾਨਬੰਦੀ ਦਾ ਇੱਕ ਜਰੀਆ ਹੈ, ਇਹ ਨਹੀਂ ਹੋਣਾ ਚਾਹੀਦਾ। ਤੇ ਅੱਜ ਦੀ ਪ੍ਰੈਸ ਦੇ ਜ਼ਰੀਏ ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਇਹ ਝੂਠੇ ਕੇਸ ਲੋਕਾਂ ਦੀ ਜ਼ਬਾਨਬੰਦੀ ਮਤਲਬ ਕਰਨੀ ਬੰਦ ਕਰੋ, ਜਿਹੜਾ ਇਹ ਝੂਠਾ ਕੇਸ ਦਰਜ ਕੀਤਾ ਇਹਨੂੰ ਰੱਦ ਕਰੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਨਾਲੇ ਤਾਂ ਇੱਥੋਂ ਦੀ ਸਰਕਾਰ ਦਾ ਤੇ ਨਾਲੇ ਤੁਹਾਡੇ ਪ੍ਰਸ਼ਾਸਨ ਦਾ ਜਲੂਸ ਨਿਕਲੂਗਾ। ਉਹ ਅੱਜ ਤੁਸੀਂ ਵੇਖਣਾ ਵੀ ਇਹ ਜਲੂਸ ਕਢਾਉਣਾ ਜਾਂ ਮਤਲਬ ਅੱਜ ਦੀ ਜਿਹੜੀ ਆਵਾਜ਼ ਹੈ ਇਹ
ਕੀ ਬਣਿਆ ਪ੍ਰੋਗਰਾਮ, ਕੀ ਲਿਖਿਆ ਗਿਆ ਉਹਨਾਂ ਦਿਨਾਂ 'ਚ?
ਜਿਹੜਾ ਅੱਜ ਇੱਥੇ ਹੁਣ ਮਾਮਲਾ ਪਾਸ ਹੋਇਆ, ਉਹ 3 ਤਰੀਕ ਨੂੰ SSP ਦਫ਼ਤਰ ਇੱਥੇ ਵੱਡਾ ਮਤਲਬ ਪ੍ਰੋਗਰਾਮ ਆਪਣਾ ਕਰਨ ਦਾ ਟੀਚਾ ਹੈ ਤੇ ਨਾਲ ਬਲਕਾਰ ਸਿੱਧੂ ਦਾ ਜਿਹੜਾ ਇੱਥੇ ਪੁਤਲਾ ਵੀ ਸਾੜਿਆ ਜਾਣਾ ਤੇ ਨਾਲ ਇੱਥੇ ਪੁਲਿਸ ਤੇ ਦਬਾਅ ਪਾ ਕੇ ਦੁਬਾਰਾ ਇਹ ਬਲਕਾਰ ਸਿੱਧੂ ਤੇ ਕੇਸ ਵੀ ਦਰਜ ਕਰਾਉਣ ਦੀ ਮੰਗ ਹੈ, ਜਿਹੜਾ ਅੱਜ ਦਾ ਫੈਸਲਾ ਹੋਇਆ। ਸੋ ਅਸੀਂ ਇਸ ਤੁਹਾਡੀ ਪ੍ਰੈਸ ਦੇ ਜ਼ਰੀਏ ਸਾਰੇ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਨੂੰ ਤੇ ਇੱਥੋਂ ਦੇ ਪ੍ਰਸ਼ਾਸਨ ਨੂੰ ਦੁਬਾਰਾ ਫੇਰ ਇਹੀ ਦੱਸਣਾ ਚਾਹੁੰਦੇ ਹਾਂ ਵੀ ਇਹ ਹੱਥ ਕੰਡੇ ਅੱਜ ਇਹ ਪਹਿਲਾਂ ਚੱਲ ਜਾਂਦੇ ਸੀ, ਹੁਣ ਨਹੀਂ ਚੱਲਦੇ, ਕਿਉਂਕਿ ਸੋਸ਼ਲ ਮੀਡੀਆ ਦਾ ਦੌਰ ਹੈ। ਇਸ ਲਈ ਜਿੰਨਾ ਤੁਸੀਂ ਲੋਕਾਂ ਦਾ ਧੱਕਾ ਕਰੋਗੇ ਓਨਾ ਲੋਕ ਮਤਲਬ ਉੱਠਣਗੇ ਤੇ ਸਿਆਣਪ ਇਸ 'ਚ ਇਹ ਵੀ ਇਹ ਕੇਸ ਰੱਦ ਕਰੋ ਤੇ ਝੂਠਾ ਕੇਸ ਦਰਜ ਕਰਾਉਣ ਵਾਲਿਆਂ ਤੇ ਮਤਲਬ ਕੇਸ ਦਰਜ ਕਰੋ। ਧੰਨਵਾਦ।